ਕੁਲਵਿੰਦਰ ਕਿਸੇ ਕੰਮ ਬਾਜ਼ਾਰ ਆਇਆ ਸੀ ਅਤੇ ਨਾਲ ਵਾਲੇ ਨੂੰ ਦੱਸ ਆਇਆ, ਜਿਸ ਕਾਰਨ ਉਸਦਾ ਫੋਨ ਆਇਆ ਕਿ ਜਲਦੀ ਦੁਕਾਨ 'ਤੇ ਕਿਸੇ ਨੇ ਅਰਜ਼ੀ ਟਾਈਪ ਕਰਾਉਣੀ ਹੈ। ਤਾਂ ਮੈਂ ਬਾਜ਼ਾਰ 'ਚੋਂ ਫੋਟੋਸਟੇਟ ਪੇਪਰ ਲੈ ਕੇ ਜਲਦੀ ਆ ਗਿਆ। ਹੁਣ ਮੈਡਮ ਦੀ ਅਰਜ਼ੀ ਲਿਖਣ ਲੱਗਾ ਅਤੇ ਕੁਲਵਿੰਦਰ ਨੇ ਪੁੱਛਿਆ ਕਿ ਹਾਂ ਜੀ, ਦੱਸੋ ਕੀ ਸਮੱਸਿਆ ਹੈ? ਤਾਂ ਉਹ ਕਹਿਣ ਲੱਗੀ ਕਿ ਗੱਲ ਇਹ ਹੈ ਕਿ ਮੇਰਾ ਪਤੀ ਮੈਨੂੰ ਛੱਡ ਕੇ ਲੁਧਿਆਣੇ ਚਲਾ ਗਿਆ ਹੈ ਅਤੇ ਮੈਂ ਆਪਣੇ ਤਿੰਨ ਬੱਚਿਆਂ ਨਾਲ ਇਕੱਲੀ ਕਿਰਾਏ ਦੇ ਮਕਾਨ 'ਚ ਰਹਿ ਰਹੀ ਹਾਂ। ਮੇਰੇ ਦੋ ਮੁੰਡੇ ਹਨ, ਇੱਕ ਵਿਆਹ ਦਿੱਤਾ ਅਤੇ ਦੂਜਾ ਕੁਆਰਾ ਪੜ੍ਹਦਾ ਏ ਅਤੇ ਕੁੜੀ ਬੀ ਏ ਕਰਕੇ ਘਰ ਬੈਠੀ ਏ, ਉਸਦਾ ਵਿਆਹ ਵੀ ਕਰਨਾ ਏ। ਅਜੇ ਗੱਲਾਂ ਦੱਸ ਰਹੀ ਸੀ ਕਿ ਪਤਾ ਨਹੀਂ ਕਿਸ ਦਾ ਫੋਨ ਆ ਗਿਆ ਅਤੇ ਉਸ ਨਾਲ ਗੱਲਾਂ ਕਰਨ ਲੱਗੀ। ਪਹਿਲਾਂ ਤਾਂ ਉਸ ਨਾਲ ਹੱਸ ਹੱਸ ਗੱਲਾਂ ਕਰਦੀ ਰਹੀ, ਫਿਰ ਪਤਾ ਨਹੀਂ ਕੀ ਗੱਲ ਹੋਈ, ਗੁੱਸੇ 'ਚ ਆ ਕੇ ਕਹਿਣ ਲੱਗੀ ਕਿ ਦੇਖ ਲਈਂ ਕਿਵੇਂ ਲੀਕਾਂ ਕਢਵਾਊਂ ਉਸਨੂੰ, ਮੈਂ ਤਲਾਕ ਨਹੀਂ ਦੇਣਾ ਅਤੇ ਚੈਨ ਨਾਲ ਜੀਣ ਨਹੀਂ ਦੇਣਾ, ਸਭ ਕੁਝ ਲੈ ਕੇ ਹਟਾਂਗੀ, ਆਪ ਚਾਹੇ ਉਹ ਸੜਕ 'ਤੇ ਆ ਜਾਏ। ਇਹਨਾਂ ਸਾਰਿਆਂ ਨੂੰ ਐਸੇ ਕੇਸ 'ਚ ਫਸਾਊਂ, ਹਾਈ ਹਾਈ ਕੋਰਟ 'ਚੋਂ ਵੀ ਜ਼ਮਾਨਤ ਨਹੀਂ ਹੋਣੀ, ਤੂੰ ਫਿਕਰ ਨਾ ਕਰ। ਤਾਂ ਕੁਲਵਿੰਦਰ ਨੇ ਵਿੱਚੋਂ ਟੋਕਦਿਆਂ ਕਿਹਾ ਕਿ ਮੈਡਮ, ਇਹ ਤੁਹਾਡਾ ਘਰ ਨਹੀਂ, ਮੇਰੀ ਦੁਕਾਨ ਏ, ਤੁਸੀਂ ਜੋ ਵੀ ਗੱਲ ਕਰਨੀ ਏ ਆਰਾਮ ਨਾਲ ਕਰੋ, ਮੇਰੀ ਦੁਕਾਨਦਾਰੀ ਖਰਾਬ ਹੁੰਦੀ ਹੈ। ਤਾਂ ਉਹ ਕੁਲਵਿੰਦਰ ਨੂੰ ਕਹਿਣ ਲੱਗੀ ਕਿ ਤੂੰ ਕੌਣ ਹੁੰਦਾ ਏ ਮੈਨੂੰ ਰੋਕਣ ਵਾਲਾ? ਮੈਂ ਤਾਂ ਕਦੇ ਘਰ ਵਾਲੀ ਦੀ ਤਾਂ ਕੀ ਕਿਸੇ ਦੀ ਨਹੀਂ ਸੁਣਦੀ, ਤੂੰ ਕੌਣ ਹੁੰਦਾ ਏ ਮੈਨੂੰ ਰੋਕਣ ਵਾਲਾ? ਤਾਂ ਕੁਲਵਿੰਦਰ ਹੱਥ ਜੋੜਦੇ ਹੋਏ ਕਹਿਣ ਲੱਗਾ ਕਿ ਪ੍ਰਧਾਨ ਜੀ, ਮੈਂ ਨਹੀਂ ਤੁਹਾਡੀ ਅਰਜ਼ੀ ਲਿਖ ਸਕਦਾ, ਕਿਸੇ ਹੋਰ ਕੋਲੋਂ ਲਿਖਵਾ ਲਓ। ਅਤੇ ਉਹ ਬੁੜਬੁੜ ਕਰਦੀ ਚਲੀ ਗਈ। ਤਾਂ ਉਸਦੇ ਜਾਣ ਤੋਂ ਬਾਅਦ ਗਗਨ ਆਇਆ ਅਤੇ ਕਹਿਣ ਲੱਗਾ ਕਿ ਅੱਜ ਪ੍ਰਧਾਨ ਜੀ ਕਿਵੇਂ ਆਏ ਸੀ? ਲੱਗਦਾ ਅੱਜ ਫਿਰ ਕਿਸੇ ਨੂੰ ਸ਼ਿਕਾਰ ਬਣਾਉਣ ਆਈ ਹੋਣੀ ਹੈ। ਇਹ ਤਾਂ ਅਰਜ਼ੀਆਂ ਪਾ ਪਾ ਕਿਸੇ ਨਾ ਕਿਸੇ ਨੂੰ ਤੰਗ ਪਰੇਸ਼ਾਨ ਕਰਦੀ ਰਹਿੰਦੀ ਏ, ਹਰ ਕੋਈ ਇਸ ਤੋਂ ਦੁਖੀ ਏ। ਵਧੀਆ ਕੀਤਾ ਵਧੀਆ ਕੀਤਾ ਇਸ ਨੂੰ ਜਵਾਬ ਦੇ ਕੇ, ਐਸੀ ਔਰਤ ਦੀ ਅਰਜ਼ੀ ਲਿਖਣੀ ਨਹੀਂ ਚਾਹੀਦੀ। ਤਾਂ ਇਹ ਸੁਣ ਕੇ ਕੁਲਵਿੰਦਰ ਗਗਨ ਨੂੰ ਕਹਿਣ ਲੱਗਾ ਕਿ ਜੇ ਮੈਂ ਨਹੀਂ ਅਰਜ਼ੀ ਲਿਖਾਂਗਾ ਤਾਂ ਕੋਈ ਹੋਰ ਲਿਖੇਗਾ। ਅਗਲੇ ਨੇ ਤੇ ਅਗਲੇ ਨੇ ਤਾਂ ਪੈਸੇ ਲੈ ਕੇ ਅਰਜ਼ੀ ਲਿਖਵਾਉਣੀ ਏ, ਸੱਚ ਝੂਠ ਜੋ ਮਰਜ਼ੀ ਲਿਖਵਾਏ। ਤਾਂ ਗਗਨ ਕਹਿਣ ਲੱਗਾ ਕਿ ਤੇਰੀ ਗੱਲ ਠੀਕ ਏ, ਪਰ ਕਈ ਵਾਰ ਜਦੋਂ ਬੰਦੇ ਨੂੰ ਪਤਾ ਹੋਵੇ ਕਿ ਇਹ ਬੰਦਾ ਗਲਤ ਏ ਤਾਂ ਉਸਦਾ ਸਾਥ ਦੇਣਾ ਤਾਂ ਦੂਰ ਦੀ ਗੱਲ, ਉਸ ਨਾਲ ਗੱਲ ਵੀ ਨਹੀਂ ਕਰਨੀ ਚਾਹੀਦੀ। ਜੇ ਤੈਨੂੰ ਕੁਝ ਨਹੀਂ ਪਤਾ ਤਾਂ ਗੱਲ ਵੱਖਰੀ ਏ। ਤਾਂ ਕੁਲਵਿੰਦਰ ਕਹਿਣ ਲੱਗਾ ਕਿ ਤੈਨੂੰ ਤਾਂ ਪਤਾ ਏ, ਮੈਨੂੰ ਕਚਹਿਰੀ 'ਚ ਆਏ ਨੂੰ ਇੱਕ ਸਾਲ ਵੀ ਨਹੀਂ ਹੋਇਆ, ਮੈਨੂੰ ਤਾਂ ਹਾਲੇ ਇਸ ਬਾਰੇ ਕੁਝ ਨਹੀਂ ਪਤਾ। ਮੈਂ ਤਾਂ ਇਸ ਨੂੰ ਜਵਾਬ ਮੈਂ ਤਾਂ ਇਸ ਨੂੰ ਤਾਂ ਜਵਾਬ ਦੇ ਦਿੱਤਾ ਕਿਉਂਕਿ ਇਸ ਦੇ ਗਲੇ 'ਚ ਸਪੀਕਰ ਫਿੱਟ ਕੀਤਾ ਹੋਇਆ ਸੀ। ਉੱਚੀ ਉੱਚੀ ਬੋਲ ਕੇ ਮੈਨੂੰ ਹੈਰਾਨ ਪਰੇਸ਼ਾਨ ਕਰ ਦਿੱਤਾ। ਗੱਲਾਂ ਕਿਸੇ ਹੋਰ ਨਾਲ ਕਰਦੀ ਸੀ ਅਤੇ ਉੱਚਾ ਨੀਵਾਂ ਉਸਨੂੰ ਬੋਲਦੀ ਸੀ, ਪਰ ਅਗਲੇ ਸੁਣਨ ਦੇਖਣ ਵਾਲੇ ਨੂੰ ਪਰ ਅਗਲੇ ਸੁਣਨ ਦੇਖਣ ਵਾਲੇ ਨੇ ਕਹਿਣਾ ਸੀ ਕਿ ਪ੍ਰਧਾਨ ਨੇ ਅੱਜ ਕੁਲਵਿੰਦਰ ਦੀ ਕਲਾਸ ਲਾ ਤੀ, ਦੇਖਿਓ ਹੁਣ ਕਿਵੇਂ ਜੋਤੀ ਯਾਦ ਆਉਂਦੀ ਏ। ਤਾਂ ਇਹ ਸੁਣ ਕੇ ਗਗਨ ਕਹਿਣ ਲੱਗਾ ਕਿ ਤੂੰ ਵੀ ਭੋਲਾ ਏ, ਚੱਲ ਕੋਈ ਨਾ, ਹੌਲੀ ਹੌਲੀ ਸਭ ਭੇਤ ਪਾ ਜਾਏਗਾ। ਜਿਹੜਾ ਕਚਹਿਰੀ 'ਚ ਆ ਛਾ ਗਿਆ, ਉਹ ਕਿਤੇ ਨਹੀਂ ਮਾਰ ਖਾਂਦਾ। ਬਾਕੀ ਕਚਹਿਰੀ ਤਾਂ ਕੀ, ਬਾਕੀ।